ਅਕਸਰ ਨਾ ਅਸੀਂ ਸੁਣਦੇ ਹਾਂ ਕਿ ਲੋਕਾਂ ਦੇ ਵਿੱਚ ਨਾ ਇੱਕ ਧਾਰਨਾ ਹੁੰਦੀ ਹੈ ਕਿ ਪਿੱਪਲ ਦਾ ਦਰਖਤ ਨਾ ਵੀ ਪਿੱਪਲ ਦੇ ਦਰਖਤ ਦੇ ਉੱਪਰ ਨਾ ਭੂਤਾਂ ਹੁੰਦੀਆਂ। ਜਦ ਮੈਂ ਛੋਟੀ ਹੁੰਦੀ ਸੀ ਨਾ ਬਚਪਨ ਦੇ ਵਿੱਚ, ਵੀ ਮੇਰੀ ਦਾਦੀ ਵੀ ਕਹਿੰਦੀ ਹੁੰਦੀ ਸੀ ਕਿ ਪਿੱਪਲ ਦੇ ਥੱਲੋਂ ਨਾ ਨਿਕਲਿਆ ਕਰ, ਵੀ ਪਿੱਪਲ ਦੇ ਦਰਖਤ ਥੱਲੇ ਨਾ ਭੂਤਾਂ ਹੁੰਦੀਆਂ, ਤੇ ਸਾਨੂੰ ਡਰਾਉਂਦੇ ਹੁੰਦੇ ਸੀ। ਜਦ ਕਿ ਇਹ ਨਹੀਂ ਹੈਗਾ, ਪਿੱਪਲ ਦੇ ਇੰਨੇ ਜ਼ਿਆਦਾ ਬੈਨੀਫਿਟਸ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੱਪਲ ਦੀ ਅਗਰ ਆਪਾਂ ਟਾਹਣੀ ਤੋੜਦੇ ਹਾਂ ਜਾਂ ਪਿੱਪਲ ਦਾ ਕਹਿ ਲਓ ਕਿ ਇੱਕ ਵੀ ਅਗਰ ਅਸੀਂ ਪੱਤਾ ਤੋੜੀਏ ਨਾ, ਤਾਂ ਉਹਦੇ ਵਿੱਚੋਂ ਦੁੱਧ ਨਿਕਲਦਾ ਵਾ, ਇੱਕ ਚਿੱਟੇ ਰੰਗ ਦਾ ਜਿਹੜਾ ਕਿ ਦੁੱਧ ਹੁੰਦਾ ਆ। ਤੇ ਤੁਹਾਨੂੰ ਪਤਾ ਇਹ ਦੁੱਧ ਕਿੰਨੇ ਕੰਮ ਦੀ ਚੀਜ਼ ਆ? ਅਗਰ ਸਾਡੀ ਜਾੜ ਦੇ ਵਿੱਚ ਕੀੜਾ ਲੱਗਿਆ ਹੋਵੇ ਜਾਂ ਫਿਰ ਜਾੜ ਦੇ ਵਿੱਚ ਕਹਿ ਲਓ ਕਿ ਜਾੜ ਦਰਦ ਹੁੰਦੀ ਹੋਵੇ, ਤਾਂ ਅਸੀਂ ਰੂੰ ਦਾ ਫੰਬਾ ਲੈ ਕੇ ਨਾ ਉਹਦੇ ਉੱਪਰ ਪਿੱਪਲ ਦਾ ਜਿਹੜਾ ਦੁੱਧ ਨਿਕਲਦਾ ਹੁੰਦਾ, ਉਹਨੂੰ ਲਾ ਕੇ ਆਪਣੀ ਜਾੜ ਦੇ ਵਿੱਚ ਅਗਰ ਅਸੀਂ ਲਾ ਲਈਏ ਨਾ, ਤਾਂ ਤੁਸੀਂ ਦੇਖਿਓ ਕਿ ਦਰਦ ਕਿੱਦਾਂ ਖਤਮ ਹੋ ਜਾਊਗਾ। ਔਰ ਅਗਰ ਸਾਡੀ ਜਾੜ ਦੇ ਵਿੱਚ ਕੀੜਾ ਲੱਗਿਆ ਹੋਇਆ ਵਾ ਤਾਂ ਉਹ ਵੀ ਖਤਮ ਹੋ ਜਾਊਗਾ। ਵੀ ਇੰਨਾ ਕੁ ਵਧੀਆ ਪਿੱਪਲ ਆ। ਹੋਰ ਤਾਂ ਹੋਰ ਪਿੱਪਲ ਦੇ ਇੰਨੇ ਕੁ ਜ਼ਿਆਦਾ ਫਾਇਦੇ ਨੇ, ਕਹਿੰਦੇ ਜਿਹੜੀ ਅਸੀਂ ਕਾਰਬਨ ਡਾਈਆਕਸਾਈਡ ਛੱਡਦੇ ਆ ਨਾ ਰਾਤ ਨੂੰ ਸੌਣ ਲੱਗੇ, ਵੀ ਪਿੱਪਲ ਇਹਨੂੰ ਸੋਖਦਾ ਆ, ਸੋਖਣ ਤੋਂ ਬਾਅਦ ਇਹਨੂੰ ਆਕਸੀਜਨ ਦੇ ਵਿੱਚ ਕਨਵਰਟ ਕਰਕੇ ਸਾਡੇ ਤੱਕ ਭੇਜਦਾ ਵਾ। ਕਈ ਲੋਕ ਤਾਂ ਇਹ ਵੀ ਮੈਂ ਸੁਣਿਆ ਕਿ ਇਹ ਗੱਲਾਂ ਬੋਲਦੇ ਆ ਕਿ ਪਿੱਪਲ ਦੇ ਦਰਖਤ ਨੂੰ ਘਰ ਦੇ ਵਿੱਚ ਨਹੀਂ ਲਾਉਣਾ ਚਾਹੀਦਾ, ਵੀ ਇਹ ਸ਼ੁੱਧ ਨਹੀਂ ਹੁੰਦਾਗਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ ਕਿ ਪਿੱਪਲ ਦੇ ਦਰਖਤ ਸਿਰਫ ਇੱਕ ਧਾਰਨਾ ਬਣੀ ਹੋਈ ਆ। ਪਿੱਪਲ ਦੇ ਦਰਖਤ ਨੂੰ ਸਿਰਫ ਇਸ ਕਰਕੇ ਘਰ ਦੇ ਵਿੱਚ ਨਹੀਂ ਲਾਉਣਾ ਚਾਹੀਦਾਗਾ ਕਿਉਂਕਿ ਲੋਕ ਕਿਉਂਕਿ ਜਿਹੜੀ ਇਹ ਪਿੱਪਲ ਦੀ ਜੜ੍ਹਾਂ ਹੁੰਦੀਆਂ ਨਾ ਦਰਖਤ ਦੀਆਂ, ਇਹ ਇੰਨੀਆਂ ਕੁ ਡੂੰਘੀਆਂ ਹੁੰਦੀਆਂ ਵਾ, ਤਾਂ ਜੋ ਸਾਡੇ ਘਰ ਦੀਆਂ ਕੰਧਾਂ ਨੂੰ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਸਿਰਫ ਇਸ ਕਰਕੇ ਵੀ ਹੁੰਦਾ ਵਾ ਕਿ ਪਿੱਪਲ ਨੂੰ ਆਪਾਂ ਘਰ ਦੇ ਵਿੱਚ ਨਾ ਲਾਈਏ, ਕਿਤੇ ਆਪਣੀਆਂ ਕੰਧਾਂ ਨਾ ਘਰ ਦੀਆਂ ਖਰਾਬ ਹੋ ਜਾਣ। ਇਹਦੇ ਤਾਂ ਬਹੁਤ ਬੈਨੀਫਿਟਸ ਆ, ਤੇ ਸਾਡੇ ਵਰਗੇ ਲੋਕ ਐਵੇਂ ਭੂਤਾਂ ਪ੍ਰੇਤਾਂ 'ਚ ਸਾਨੂੰ ਉਲਝਾਈ ਰੱਖਦੇ ਕਿ ਪਿੱਪਲ ਇੱਦਾਂ, ਪਿੱਪਲ ਉੱਦਾਂ। ਵੀ ਪਿੱਪਲ ਤਾਂ ਇੱਕ ਇੰਨੀ ਕੁ ਵਧੀਆ ਚੀਜ਼ ਹੈ। ਪਿੱਪਲ ਦੇ ਥੱਲੇ ਤੁਸੀਂ ਕਦੇ ਖੜ੍ਹ ਕੇ ਦੇਖਿਓ, ਕਿੰਨੀ ਤੁਹਾਨੂੰ ਸ਼ਾਂਤੀ, ਕਿੰਨਾ ਸਕੂਨ ਤੇ ਕਿੰਨਾ ਹੀ ਆਰਾਮ ਮਿਲੂਗਾ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਪਿੱਪਲ ਇੰਨਾ ਵਧੀਆ ਚੀਜ਼ ਹੁੰਦੀ ਆ। ਇਹੀ ਨਹੀਂ, ਪਿੱਪਲ ਦੇ ਇੰਨੇ ਕੁ ਜ਼ਿਆਦਾ ਫਾਇਦੇ ਆ, ਹੋਰ ਇੰਨੇ ਕੁ ਜ਼ਿਆਦਾ ਫਾਇਦੇ ਆ। ਕਹਿੰਦੇ ਵੀ ਅਗਰ ਪਿੱਪਲ ਦਾ ਦਰਖਤ ਤੁਹਾਡੇ ਆਸ-ਪਾਸ ਹੈਗਾ, ਤੁਹਾਡੇ ਘਰ ਦੀਆਂ ਜੜ੍ਹਾਂ ਤਾਂ ਨਹੀਂ ਫਟਣਗੀਆਂ, ਪਰ ਤੁਹਾਡਾ ਸਰੀਰ ਬਿਲਕੁਲ ਫਿੱਟ ਫਾਟ ਹੋ ਜਾਊਗਾ। ਕਹਿੰਦੇ ਵੀ ਪਿੱਪਲ ਦੇ ਟੈ- ਯਾਦ ਕਰੋ ਪੁਰਾਣੇ ਟਾਈਮਾਂ ਦੇ ਵਿੱਚ ਸਾਰੇ ਲੋਕ ਪਿੱਪਲਾਂ ਦੇ ਥੱਲੇ ਬਹਿੰਦੇ ਹੁੰਦੇ ਸੀਗੇ। ਕਹਿੰਦੇ ਉੱਥੇ ਤਾਪਮਾਨ ਦੋ ਤੋਂ ਤਿੰਨ ਡਿਗਰੀ ਤੱਕ ਠੰਡਾ ਹੁੰਦਾ ਆ। ਤੇ ਆਪਾਂ ਕਹਿੰਦੇ ਨਹੀਂ ਹੁੰਦੇ ਸੀ ਵੀ ਪਿੱਪਲ ਦੇ ਥੱਲੇ ਸੱਥਾਂ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਲੋਕ ਪਿੱਪਲਾਂ ਦੇ ਥੱਲੇ ਬੈਠਦੇ ਹੁੰਦੇ ਸੀਗੇ। ਤੇ ਪਿੱਪਲ ਦੇ ਪੱਤਿਆਂ ਨੂੰ, ਜਿਹਦੇ ਅੰਦਰ ਸਰੀਰਕ ਕਮਜ਼ੋਰੀ ਹੈ ਨਾ, ਕਹਿੰਦੇ ਰੋਜ਼ ਤਾਜ਼ੇ ਪਿੱਪਲ ਦੇ ਪੱਤੇ ਤੋੜੋ, ਉਹਨੂੰ ਪਾਣੀ ਦੇ ਵਿੱਚ ਉਬਾਲ ਕੇ ਪੀ ਲਓ, ਉਹਦੀ ਸਰੀਰਕ ਕਮਜ਼ੋਰੀ ਵੀ ਕਹਿੰਦੇ ਖਤਮ ਹੋ ਜਾਂਦੀ ਆ। ਤੇ ਜਿਨ੍ਹਾਂ ਨੂੰ ਵੀ ਕਿਡਨੀ ਦੇ ਵਿੱਚ ਸਮੱਸਿਆ ਵਾ, ਕਹਿ ਲਓ ਕਿ ਕਿਡਨੀ ਦੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ, ਤਾਂ ਪਿੱਪਲ ਦੇ ਜਿਹੜੇ ਤਣੇ ਆ ਨਾ, ਤਣੇ, ਜਿਹੜੀ ਪਿੱਪਲ ਦੀ ਲੱਕੜੀ ਆ ਜਿਹੜੀ ਕਹਿ ਲਓ ਕਿ ਉਹਦੀ ਲੱਕੜੀ ਵੱਢ ਲਓ ਥੋੜ੍ਹੀ ਜਿਹੀ, ਉਹਦੇ ਤਣੇ ਦੀ, ਤਣਾ ਬਹੁਤ ਮੋਟਾ ਹੁੰਦਾ ਪਿੱਪਲ ਦਾ, ਉਹਦੀ ਲੱਕੜੀ ਵੱਢ ਲਓ ਥੋੜ੍ਹੀ ਜਿਹੀ ਮੋਟੀ ਮੋਟੀ ਜਿਹੜੀ ਆ, ਉਹਨੂੰ ਝਾੜ ਕੇ ਪਾਣੀ ਦੇ ਵਿੱਚ ਉਬਾਲ ਕੇ ਚੰਗੀ ਤਰ੍ਹਾਂ ਕਹਿੰਦੇ ਵੀ ਉਹਨੂੰ ਪੀ ਲਓ, ਉਹਨੂੰ ਕਿਡਨੀ ਦੀ ਵੀ ਕਿੱਦਾਂ ਦੀ ਵੀ ਕੋਈ ਪ੍ਰੋਬਲਮ ਹੋਊਗੀ ਨਾ, ਕਹਿੰਦੇ ਉਹ ਵੀ ਠੀਕ ਹੋ ਜਾਊਗੀ। ਵੀ ਇੰਨਾ ਰਾਮਬਾਣ ਇਲਾਜ ਆ ਕਹਿੰਦੇ ਪਿੱਪਲ ਦਾ। ਤੇ ਸਾਡੇ ਵਰਗੇ ਲੋਕ ਸਾਨੂੰ ਡਰਾਉਂਦੇ ਰਹਿੰਦੇ ਆ ਕਿ ਪਿੱਪਲ ਤੇ ਨਾ ਜਾਇਓ ਭਾਈ, ਪਿੱਪਲ ਤੇ ਭੂਤਾਂ ਹੁੰਦੀਆਂ ਵਾ। ਪਿੱਪਲ ਤੇ ਭੂਤਾਂ ਨਹੀਂ ਹੁੰਦੀਆਂ ਭਾਈ।
ਆਹ ਦੇਖੋ, ਇਦਾਂ ਤੁਸੀਂ ਵੱਢਣਾ ਹੈ ਤੇ ਇਦਾਂ ਵੱਢ ਕੇ ਤੁਸੀਂ ਪੀ ਲੈਣਾ ਹੈ ਨਾ। ਪਿੱਪਲ ਤੇ ਭੂਤਨ ਹੁੰਦੀਆਂ ਹੈਗੀਆਂ। ਪਿੱਪਲ ਤਾਂ ਇੱਕ ਲਾ ਲਓ ਇੱਕ ਨੈਗੇਟਿਵ ਊਰਜਾ ਨੂੰ ਸੋਖਦਾ ਵਾ ਤੇ ਪੋਜ਼ਿਟਿਵ ਜਿਹੜੀ ਊਰਜਾ ਵਾ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਉਂਦਾ ਵਾ। ਇੰਨੀ ਵਧੀਆ ਚੀਜ਼ ਆ, ਠੀਕ ਹੈ ਨਾ। ਸੋ ਮੈਂ ਤਾਂ ਇਹੀ ਗੱਲ ਕਹੂੰਗੀ ਕਿ ਆਪਣੇ ਆਸ-ਪਾਸ ਦੂਰ ਦੂਰ ਜਿੰਨਾ ਵੀ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਕਿ ਪਿੱਪਲ ਦਾ ਦਰਖਤ ਜ਼ਰੂਰ ਲਾਓ ਜੀ, ਕਿਉਂਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਗੁਣਕਾਰੀ ਹੈ ਜੀ ਇਹ ਪਿੱਪਲ ਦਾ ਦਰਖਤ। ਸਤਿ ਸ਼੍ਰੀ ਅਕਾਲ। ਇਹ ਨਹੀਂ ਜੀ, ਪਿੱਪਲ ਦੀ ਲੱਕੜੀ ਨੂੰ ਕਹਿੰਦੇ ਅਗਰ ਤੁਸੀਂ ਅੱਗ ਲਾ ਕੇ ਉਹਨੂੰ ਸਵਾਹ ਕਰ ਲਓਗੇ ਨਾ, ਤੇ ਦੇਖੋ ਤੁਸੀਂ ਉਹਦੇ ਵਿੱਚ ਆਕਸੀਜਨ ਦਾ ਲੈਵਲ ਕਿੰਨਾ ਕੁ ਜ਼ਿਆਦਾ ਵੱਧ ਜਾਊਗਾ। ਵੀ ਕਹਿਣ ਦਾ ਮਤਲਬ ਆ ਕਿ ਚਾਲੀ ਪਰਸੈਂਟ ਉਹਦੇ ਵਿੱਚ ਆਕਸੀਜਨ ਦਾ ਲੈਵਲ ਵੱਧ ਜਾਊਗਾ। ਫਿਰ ਦੁਬਾਰਾ ਤੁਸੀਂ ਇੱਕ ਵਾਰੀ ਅੱਗ ਜਲਾਓ ਤੇ ਜਿਹੜੀ ਤੁਸੀਂ ਰਾਖ ਪਹਿਲਾਂ ਪਿੱਪਲ ਦੇ ਟਾਹਣੀਆਂ ਦੀ ਬਣਾਈ ਹੈ ਨਾ, ਉਹਨੂੰ ਦੁਬਾਰਾ ਫਿਰ ਉਸੇ ਅੱਗ ਦੇ ਵਿੱਚ ਸੁੱਟ ਦਿਓ ਤੇ ਦੁਬਾਰਾ ਤੁਸੀਂ ਜਦੋਂ ਉਹਨੂੰ ਚੈੱਕ ਕਰੋਗੇ ਤਾਂ ਉਹਦੇ ਵਿੱਚ ਸੱਠ ਪਰਸੈਂਟ ਤੱਕ ਕਹਿੰਦੇ ਆਕਸੀਜਨ ਦਾ ਲੈਵਲ ਵਧਿਆ ਹੋਊਗਾ। ਤੇ ਜਿਹੜੀ ਸਾਰੀ ਰਾਖ ਆ, ਫਿਰ ਤੁਸੀਂ ਉਹਨੂੰ ਇਕੱਠੀ ਕਰਕੇ ਚੰਗੀ ਤਰ੍ਹਾਂ ਇੱਕ ਮਿੱਟੀ ਦਾ ਭਾਂਡਾ ਲਓ ਕੋਈ ਵੀ, ਜਿੱਦਾਂ ਕਿ ਆਪਾਂ ਤੌੜਾ ਕਹਿੰਦੇ ਆ ਪੁਰਾਣੇ ਟਾਈਮ 'ਚ, ਤੌੜਾ, ਮਟਕਾ, ਉਹਨੂੰ ਲਓ, ਉਹਦੇ ਵਿੱਚ ਸਾਰੀ ਰਾਖ ਨੂੰ ਪਾ ਦਿਓ ਤੇ ਪਾਣੀ ਨੂੰ ਵਿੱਚ ਉਹਦੇ ਭਰ ਕੇ ਰੱਖ ਦਿਓ। ਤੁਸੀਂ ਇੱਕ ਦੋ ਘੰਟੇ ਦੇ ਵਿੱਚ ਦੇਖੋਗੇ ਕਿ ਪੂਰੀ ਰਾਖ ਥੱਲੇ ਬੈਠ ਜੂਗੀ ਮਟਕੇ ਥੱਲੇ ਤੇ ਉੱਪਰ ਪਾਣੀ ਪਾਣੀ ਐਨ ਸ਼ੁੱਧ ਪਾਣੀ ਆ ਜਾਊਗਾ, ਜਿਹਨੂੰ ਕਿ ਅਸੀਂ ਮਿਨਰਲ ਜਾਂ ਪਿਉਰੀਫਾਇਰ ਵਾਟਰ ਵੀ ਕਹਿੰਦੇ ਆ। ਹੀਰੋ ਹੀਰੋਇਨਾਂ ਤਕਰੀਬਨ ਇਹੋ ਜਿਹਾ ਪਾਣੀ ਪੀਣਾ ਪਸੰਦ ਕਰਦੀਆਂ ਵਾ। ਸੋ ਪਾਣੀ ਦੇ ਵੀ ਲੈਵਲ ਕਹਿੰਦੇ ਇੰਨਾ ਕੁ ਵਧੀਆ ਸ਼ੁੱਧ ਹੋ ਜਾਊਗਾ ਤੇ ਉਹਦੇ ਵਿੱਚ ਵੀ ਆਕਸੀਜਨ ਦੀ ਮਾਤਰਾ ਵੱਧ ਜਾਊਗੀ, ਜਿਹੜੀ ਕਿ ਸਾਡੇ ਸਰੀਰ ਦੀ ਇਮਿਊਨਿਟੀ ਸਿਸਟਮ ਨੂੰ ਬਹੁਤ ਹੀ ਵਧਾ ਕੇ ਰੱਖੂਗੀ। ਸਾਡਾ ਸਰੀਰ ਇੱਕਦਮ ਫਿੱਟ ਤੇ ਫੱਟ ਹੋ ਜਾਊਗਾ। ਸੋ ਇੰਨੇ ਫਾਇਦੇ ਹੁੰਦੇ ਨੇ ਜੀ ਪਿੱਪਲ ਦੇ। ਹੁਣ ਦੇਖੋ ਭਾਈ, ਤੁਸੀਂ ਦੇਖਣਾ ਹੁਣ ਆਪਣੇ ਘਰਾਂ ਦੇ ਆਸ-ਪਾਸ ਲਾਉਣੇ ਕਿ ਨਹੀਂ ਲਾਉਣੇਗੇ। ਸੋ ਅਸੀਂ ਤਾਂ ਇੱਕ ਲਾ ਲੈਣਾ ਵਾ ਤੇ ਤੁਸੀਂ ਵੀ ਲਾ ਲਓ ਜੀ। ਹੁਣ ਅਸੀਂ ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।